ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਕਰੋਸ ਅੰਗ ਚ ਵਹਿੜ ਤੇ ਦੂਜੇ ਨੰਬਰ ਤੇ ਰੈੱਡ ਸਿਧੀ ਵਹਿੜ, ਜਿਹੜੀ ਨੂੰ ਆਪਾਂ ਕਹਿੰਦੇ ਵੀ ਲਾਲ ਰੰਗ ਦੀ ਵਹਿੜ ਕਹਿ ਦਿੰਦੇ ਹੈਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਵੀਰੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
797 38482 ਵੀਰੇ।
797 38482। ਜਿਹੜੀ ਆਪਾਂ ਪਹਿਲੇ ਨੰਬਰ ਤੇ ਕਰੋਸ ਅੰਗ ਚ ਵਹਿੜ ਦੇਖੇ ਨੇ, ਕਿੰਨਾ ਕੁ ਟਾਈਮ ਰਹਿੰਦਾ ਸੂਣ ਚ ਵੀਰੇ?
ਇਹ ਵੀਰੇ 5-4 ਦਿਨ ਹੀ ਕੱਢਦੀ ਹੈਗੀ।
ਸੂਣ ਚ 5-4 ਦਿਨ ਬਾਕੀ ਨੇ। ਬਾਦੀ ਪਾਉਣੀ ਸਟਾਰਟ ਕਰਤੀ ਨਾ ਵਹਿੜ ਨੇ?
ਹਾਂ, ਬਾਦੀ ਪਾਉਣੀ ਸਟਾਰਟ ਕਰਤੀ ਵੀਰੇ।
ਸੂਆ ਪਹਿਲਾ ਕਿ ਦੂਜਾ ਵੀਰੇ?
ਦੂਜਾ ਸੂਆ ਵੀਰੇ।
ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਵੀਰੇ 15 ਪਲੱਸ ਚੱਲੀ ਵੀ ਆ।
ਪਹਿਲੇ ਸੂਏ ਵੀਰ ਕਹਿੰਦਾ 15 ਕਿਲੋ ਦੁੱਧ ਦਿੱਤਾ ਹੋਇਆ। ਬੋਡੀ weight ਦੇ ਹਿਸਾਬ ਨਾਲ ਦੁੱਧ ਦਿੱਤਾ ਵੀ ਹੋਣਾ ਚਾਹੀਦਾ ਹੈਗਾ, ਕਿਉਂਕਿ ਚੰਗੀ ਸੰਮੀ ਪਲੀ ਜਿੰਦ ਜਾਨ ਵਾਲੀ ਵਹਿੜ ਹੈ। ਬਾਕੀ ਸੀਲ ਠੰਡੀ ਆ, ਦੇਖੋ ਜਗਾਲਾ ਕਰੀ ਜਾਂਦੀ ਹੈ, ਕੋਈ ਥੱਲੇ ਹੱਥ ਫੇਰੀ ਕੋਈ ਦਿੱਕਤ ਵਾਲੀ ਕੰਮ ਨਹੀਂ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 797 38 38482।
38482 ਵੀਰੇ। ਬਾਕੀ ਫੇਸ ਕੁਆਲਿਟੀ ਦੇਖ ਲਓ ਵੀਰੇ,
ਬਿਲਕੁਲ ਜਰਸੀਆਂ ਵਾਲਾ ਮੂੰਹ ਲੱਗਿਆ, ਛੋਟਾ ਮੂੰਹ, ਨਿੱਕਾ ਨਿੱਕਾ ਕੰਨ ਹੈ ਵਹਿੜ ਦਾ। ਥਣ ਲੇਵੇ ਦੀ ਜੱਜਮੈਂਟ ਤੁਸੀਂ ਆਪ ਕਰ ਸਕਦੇ ਹੋਗੇ।
ਚਾਹੇ ਖੁੱਲੀ ਛੱਡ ਕੇ ਚੋ ਲੋ ਵੀਰੇ, ਉਹ ਕੰਮ ਨਹੀਂ ਇਹ ਗੱਲ।
ਸੀਲ ਠੰਡੀ ਹੈ, ਬਾਦੀ ਪਾਉਣੀ ਵਹਿੜ ਨੇ ਸਟਾਰਟ ਕਰ ਦਿੱਤੀ। ਨਾ ਕੱਦ ਜ਼ਿਆਦੇ ਵੱਡਾ ਤੇ ਨਾ ਹੀ ਕੱਦ ਜ਼ਿਆਦੇ ਛੋਟਾ, ਮੀਡੀਅਮ ਸਾਈਜ਼ ਚ ਵਹਿੜ ਹੈਗੀ, ਵਧੀਆ ਜਿੰਦ ਜਾਨ ਵਾਲੀ ਪਲੀ ਹੋਈ। ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਰੇਟ ਵੀਰੇ 48,000 ਦੀ ਹਾਂ ਨਾ ਜੀ।
ਵੀਰ ਕਹਿੰਦਾ ਮੁੱਲ 55 50 ਕਿੰਨਾ ਕਰਾ ਲਓ, 48,000 ਦੀ ਵਹਿੜ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ।
ਬਾਕੀ ਸੀਲ ਬਹੁਤ ਆ ਵੀਰੇ, ਬੁੜੀਆਂ ਬੁੜੀਆਂ ਚੋਣ ਵਾਲੀ ਆ।
ਥੱਲੋਂ ਥੱਲੋਂ ਓਕੇ ਵੀਰੇ?
ਹਾਂ ਵੀਰੇ, ਤੁਹਾਨੂੰ ਚੀਪਾ ਮਾਰ ਕੇ ਦਿਖਾ ਦਿੰਦੇ ਆ।
ਬਾ ਕੋਈ ਨਹੀਂ, ਬਾਤ ਚੀਪੇ ਨੂੰ ਤਾਂ ਕੀ ਆ। ਦੂਜੇ ਨੰਬਰ ਤੇ ਵੀਰੇ ਜਿਹੜੀ ਲਾਲ ਵਹਿੜ ਦੇਖੀ ਨੇ, ਇਹਦਾ ਕਿੰਨਾ ਟਾਈਮ ਬਾਕੀ ਹੈਗਾ?
ਇਹਦੇ ਵੀਰੇ 7 ਦਿਨ ਰਹਿ ਗਏ।
7 ਦਿਨ ਰਹਿ ਗਏ। ਸੀਲ ਠੰਡੀ ਇਹ ਵੀ ਬਥੇਰੀ ਆ ਵੀਰੇ?
ਸੀਲ ਠੰਡੀ ਇਹ ਵੀ ਬਥੇਰੀ ਆ ਵੀਰੇ।
ਸੀਲ ਠੰਡੀ ਵੀਰ ਕਹਿੰਦਾ ਇਹ ਵੀ ਬਥੇਰੀ ਆ। ਤੁਹਾਨੂੰ ਆਪ ਨੂੰ ਹੀ ਪਤਾ ਵੀ ਇਹਨਾਂ ਦਾ ਦੁੱਧ ਜਿਹੜਾ ਅਕਸਰ ਨੂੰ ਦੁੱਧ 12 13 ਸੇਰ ਦਿੰਦੀਆਂ, ਪਰ ਦੁੱਧ ਹੁੰਦਾ ਮੱਝਾਂ ਵਰਗਾ ਹੈਗਾ, ਬਿਲਕੁਲ ਚਿੱਟਾ ਮੱਝਾਂ ਵਰਗਾ ਦੁੱਧ ਸੰਘਣਾ ਹੁੰਦਾ ਹੈਗਾ। ਕੱਦ ਕਾਠ ਇਹਦਾ ਵੀ ਬਹੁਤ ਵਧੀਆ ਹੈਗਾ।
ਇਹ ਹੁਣੀ ਜੇ ਕਰਕੇ ਕਰਦੀ ਆ ਵੀਰੇ।
ਬਾਕੀ ਸੀਲ ਠੰਡੀ ਹੈਗੀ, ਕੋਈ ਮਾਰਦੀ ਕਰਦੀ ਨਹੀਂ। ਕਿੰਨਾ ਕੁ ਦੁੱਧ ਦੇ ਦੂ ਇਹ ਅੰਦਾਜ਼ਾ?
ਦੁੱਧ ਵੀਰੇ ਯਾਰ 10-12 ਕਿਲੋ ਦਾ ਨਾਰਮਲ ਦੇ ਦੂ, 12 ਕਿਲੋ ਦਾ ਕੋਈ ਬਾਹਲਾ ਨਹੀਂ ਹੈਗਾ ਐਡੀ ਖਾਣੀ।
10-12 ਕਿਲੋ ਦੁੱਧ ਵੀਰ ਕਹਿੰਦਾ ਨਾਰਮਲ ਦੇ ਦੂਗੀ।
ਬਾਕੀ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਮੱਝਾਂ ਨਾਲ ਥਣ ਲੱਗਿਆ ਵਾ ਵੀਰੇ।
ਮੱਝਾਂ ਨਾਲ ਦਾ ਥਣ ਆ, ਦੇਖੋ ਨੇੜੇ ਤੋਂ ਚੈੱਕ ਕਰ ਸਕਦੇ ਹੋ। ਹਵਾਨਾ ਭਰਨਾ ਵਹਿੜ ਨੇ ਸਟਾਰਟ ਕਰ ਦਿੱਤਾ। 10 ਤੋਂ 12 ਦਿਨ ਸੂਣ ਚ ਵਹਿੜ ਦੇ ਹਜੇ ਪੈਂਡਿੰਗ ਨੇਗੇ। ਬੰਨ੍ਹ ਦੇ ਵੀਰੇ।
ਤੋਰ ਕੇ ਆਪਾਂ ਦਿਖਾ ਦੂ, ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦੇ ਘਰੇ ਵਿਜ਼ਿਟ ਕਰਕੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਪਸ਼ੂ ਖਰੀਦ ਸਕਦੇ ਹੋਗੇ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਰੇ, ਇਹਦਾ ਕੀ ਰੇਟ ਹੋਊਗਾ ਬਾਜ ਵਜਾ?
ਇਹ ਵੀਰੇ ਮੁੱਲ ਕਰਵਾ ਲੈਣ 35 ਕਰਵਾ ਲੈਣ, 40 ਕਰਵਾ ਲੈਣ, 28,000 ਦੀ ਦੇ ਦਾਂਗੇ।
ਜਮਾ ਬਿਲਕੁਲ ਵੀਰ ਨੇ ਤੋਕੜਾਂ ਵਾਲਾ ਮੁੱਲ ਕੀਤਾ। ਵੀਰ ਕਹਿੰਦਾ 28,000 ਦੀ ਵਹਿੜ ਦੇ ਦਿਆਂਗੇ। ਝੋਲੀ ਝਾਲੀ ਚੰਗੀ ਆ, ਥਣ ਥੁਣ ਵੀ ਵਹਿੜ ਦੇ ਚੰਗਾ ਲੱਗਿਆ ਹੈਗਾ।
ਵੀਰੇ ਕੱਟੀ ਹੁੰਦੀ ਹੈ ਯਾਰ ਇੰਨੀ ਕੀ ਜੇ ਆਪਾਂ ਕੱਟੀ ਲੈਣੀ ਹੋਵੇ ਨਾ।
ਬਾਕੀ 28,000 ਦੀ ਤੁਹਾਨੂੰ ਆਪ ਨੂੰ ਪਤਾ ਵੀ 28 ਤੋਂ 30,000 ਦੀ ਰੇਂਜ 'ਚ ਕੱਟੀ ਆਉਂਦੀ ਆ। ਜੇ 10-11 ਕਿਲੋ ਦੁੱਧ ਵੀ ਦਿੱਤਾ ਵਹਿੜ ਨੇ ਤਾਂ ਵੀ ਨਜ਼ਾਰੇ ਲਿਆ ਦੂਗੀ ਮੁੱਲ ਲੈਣ ਨਾਲੋਂ, ਕਿਉਂਕਿ ਘਰ ਦੀ ਚੀਜ਼ ਭਾਵੇਂ ਥੋੜੀ ਹੋਵੇ, ਉਹ ਆਪਦੀ ਤਾਂ ਆਪਦੀ ਹੁੰਦੀ ਹੈਗੀ।
ਬਾਕੀ ਫੇਸ ਫੂਸ ਬਹੁਤ ਸੋਹਣਾ ਵੀਰੇ।
ਤੇ ਜੇ ਕੋਈ ਵੀਰ ਇਕੱਠੀਆਂ ਲੈਂਦਾ ਗਾ, ਮਾਣ ਤਾਨ ਫੁੱਲ।